ਮੈਂ ਔਰ ਮੇਰੇ ਨਾਲ ਸਾਡੇ ਐਮਐਲਏ ਸਾਹਿਬ ਡਾਕਟਰ ਗੁਪਤਾ ਜੀ, ਅਸੀਂ ਈਦ ਦੀਆਂ ਵਧਾਈਆਂ ਦੇਣ ਆਏ, ਆਸ਼ੀਰਵਾਦ ਲੈਣ ਆਏ ਸੀ। ਵਧਾਈਆਂ ਵੀ ਦਿੱਤੀਆਂ, ਕਾਮਨਾ ਕੀਤੀ ਹੈ, ਅੱਲਾ ਦੇ ਅੱਗੇ ਪ੍ਰੇਅਰ ਕੀਤੀ ਹੈ ਕਿ ਮੇਰੇ ਅੱਲਾ ਮੁਸਲਮ ਭਾਈਚਾਰੇ ਨੂੰ ਤਰੱਕੀ ਬਖਸ਼ੇ, ਸਾਡਾ ਸਾਰੇ ਭਾਈਚਾਰਿਆਂ ਦਾ ਆਪਸੀ ਪਿਆਰ ਵਧੇ, ਸਾਂਝ ਰਵੇ, ਏਕਤਾ ਰਵੇ। ਅਸੀਂ ਸਾਰੇ ਰਲ ਮਿਲ ਕੇ ਇਸ ਪਵਿੱਤਰ ਸ਼ਹਿਰ ਦੀ ਸੇਵਾ ਕਰੀਏ ਤੇ ਪਵਿੱਤਰ ਸ਼ਹਿਰ ਦੀ ਜਿਹੜੀ ਆ ਤਰੱਕੀ ਕਰੀਏ। ਮੈਂ ਔਰ ਮੇਰੇ ਨਾਲ ਸਾਡੇ ਐਮਐਲਏ ਸਾਹਿਬ ਡਾਕਟਰ ਗੁਪਤਾ ਜੀ, ਅਸੀਂ ਈਦ ਦੀਆਂ ਵਧਾਈਆਂ ਦੇਣ ਆਏ, ਆਸ਼ੀਰਵਾਦ ਲੈਣ ਆਏ ਸੀ। ਵਧਾਈਆਂ ਵੀ ਦਿੱਤੀਆਂ, ਕਾਮਨਾ ਕੀਤੀ ਹੈ, ਅੱਲਾ ਦੇ ਅੱਗੇ ਪ੍ਰੇਅਰ ਕੀਤੀ ਹੈ ਕਿ ਮੇਰੇ ਅੱਲਾ ਮੁਸਲਮ ਭਾਈਚਾਰੇ ਨੂੰ ਤਰੱਕੀ ਬਖਸ਼ੇ, ਸਾਡਾ ਸਾਰੇ ਭਾਈਚਾਰਿਆਂ ਦਾ ਆਪਸੀ ਪਿਆਰ ਵਧੇ, ਸਾਂਝ ਰਵੇ, ਏਕਤਾ ਰਵੇ। ਅਸੀਂ ਸਾਰੇ ਰਲ ਮਿਲ ਕੇ ਇਸ ਪਵਿੱਤਰ ਸ਼ਹਿਰ ਦੀ ਸੇਵਾ ਕਰੀਏ ਤੇ ਪਵਿੱਤਰ ਸ਼ਹਿਰ ਦੀ ਜਿਹੜੀ ਆ ਤਰੱਕੀ ਕਰੀਏ। ਮੈਂ ਔਰ ਮੇਰੇ ਨਾਲ ਸਾਡੇ ਐਮਐਲਏ ਸਾਹਿਬ ਡਾਕਟਰ ਗੁਪਤਾ ਜੀ, ਅਸੀਂ ਈਦ ਦੀਆਂ ਵਧਾਈਆਂ ਦੇਣ ਆਏ, ਆਸ਼ੀਰਵਾਦ ਲੈਣ ਆਏ ਸੀ। ਵਧਾਈਆਂ ਵੀ ਦਿੱਤੀਆਂ, ਕਾਮਨਾ ਕੀਤੀ ਹੈ, ਅੱਲਾ ਦੇ ਅੱਗੇ ਪ੍ਰੇਅਰ ਕੀਤੀ ਹੈ ਕਿ ਮੇਰੇ ਅੱਲਾ ਮੁਸਲਮ ਭਾਈਚਾਰੇ ਨੂੰ ਤਰੱਕੀ ਬਖਸ਼ੇ, ਸਾਡਾ ਸਾਰੇ ਭਾਈਚਾਰਿਆਂ ਦਾ ਆਪਸੀ ਪਿਆਰ ਵਧੇ, ਸਾਂਝ ਰਵੇ, ਏਕਤਾ ਰਵੇ। ਅਸੀਂ ਸਾਰੇ ਰਲ ਮਿਲ ਕੇ ਇਸ ਪਵਿੱਤਰ ਸ਼ਹਿਰ ਦੀ ਸੇਵਾ ਕਰੀਏ ਤੇ ਪਵਿੱਤਰ ਸ਼ਹਿਰ ਦੀ ਜਿਹੜੀ ਆ ਤਰੱਕੀ ਕਰੀਏ। ਮੈਂ ਔਰ ਮੇਰੇ ਨਾਲ ਸਾਡੇ ਐਮਐਲਏ ਸਾਹਿਬ ਡਾਕਟਰ ਗੁਪਤਾ ਜੀ, ਅਸੀਂ ਈਦ ਦੀਆਂ ਵਧਾਈਆਂ ਦੇਣ ਆਏ, ਆਸ਼ੀਰਵਾਦ ਲੈਣ ਆਏ ਸੀ। ਵਧਾਈਆਂ ਵੀ ਦਿੱਤੀਆਂ, ਕਾਮਨਾ ਕੀਤੀ ਹੈ, ਅੱਲਾ ਦੇ ਅੱਗੇ ਪ੍ਰੇਅਰ ਕੀਤੀ ਹੈ ਕਿ ਮੇਰੇ ਅੱਲਾ ਮੁਸਲਮ ਭਾਈਚਾਰੇ ਨੂੰ ਤਰੱਕੀ ਬਖਸ਼ੇ, ਸਾਡਾ ਸਾਰੇ ਭਾਈਚਾਰਿਆਂ ਦਾ ਆਪਸੀ ਪਿਆਰ ਵਧੇ, ਸਾਂਝ ਰਵੇ, ਏਕਤਾ ਰਵੇ। ਅਸੀਂ ਸਾਰੇ ਰਲ ਮਿਲ ਕੇ ਇਸ ਪਵਿੱਤਰ ਸ਼ਹਿਰ ਦੀ ਸੇਵਾ ਕਰੀਏ ਤੇ ਪਵਿੱਤਰ ਸ਼ਹਿਰ ਦੀ ਜਿਹੜੀ ਆ ਤਰੱਕੀ ਕਰੀਏ। ਮੈਂ ਔਰ ਮੇਰੇ ਨਾਲ ਸਾਡੇ ਐਮਐਲਏ ਸਾਹਿਬ ਡਾਕਟਰ ਗੁਪਤਾ ਜੀ, ਅਸੀਂ ਈਦ ਦੀਆਂ ਵਧਾਈਆਂ ਦੇਣ ਆਏ, ਆਸ਼ੀਰਵਾਦ ਲੈਣ ਆਏ ਸੀ। ਵਧਾਈਆਂ ਵੀ ਦਿੱਤੀਆਂ, ਕਾਮਨਾ ਕੀਤੀ ਹੈ, ਅੱਲਾ ਦੇ ਅੱਗੇ ਪ੍ਰੇਅਰ ਕੀਤੀ ਹੈ ਕਿ ਮੇਰੇ ਅੱਲਾ ਮੁਸਲਮ ਭਾਈਚਾਰੇ ਨੂੰ ਤਰੱਕੀ ਬਖਸ਼ੇ, ਸਾਡਾ ਸਾਰੇ ਭਾਈਚਾਰਿਆਂ ਦਾ ਆਪਸੀ ਪਿਆਰ ਵਧੇ, ਸਾਂਝ ਰਵੇ, ਏਕਤਾ ਰਵੇ। ਅਸੀਂ ਸਾਰੇ ਰਲ ਮਿਲ ਕੇ ਇਸ ਪਵਿੱਤਰ ਸ਼ਹਿਰ ਦੀ ਸੇਵਾ ਕਰੀਏ ਤੇ ਪਵਿੱਤਰ ਸ਼ਹਿਰ ਦੀ ਜਿਹੜੀ ਆ ਤਰੱਕੀ ਕਰੀਏ। ਮੈਂ ਔਰ ਮੇਰੇ ਨਾਲ ਸਾਡੇ ਐਮਐਲਏ ਸਾਹਿਬ ਡਾਕਟਰ ਗੁਪਤਾ ਜੀ, ਅਸੀਂ ਈਦ ਦੀਆਂ ਵਧਾਈਆਂ ਦੇਣ ਆਏ, ਆਸ਼ੀਰਵਾਦ ਲੈਣ ਆਏ ਸੀ। ਵਧਾਈਆਂ ਵੀ ਦਿੱਤੀਆਂ, ਕਾਮਨਾ ਕੀਤੀ ਹੈ, ਅੱਲਾ ਦੇ ਅੱਗੇ ਪ੍ਰੇਅਰ ਕੀਤੀ ਹੈ ਕਿ ਮੇਰੇ ਅੱਲਾ ਮੁਸਲਮ ਭਾਈਚਾਰੇ ਨੂੰ ਤਰੱਕੀ ਬਖਸ਼ੇ, ਸਾਡਾ ਸਾਰੇ ਭਾਈਚਾਰਿਆਂ ਦਾ ਆਪਸੀ ਪਿਆਰ ਵਧੇ, ਸਾਂਝ ਰਵੇ, ਏਕਤਾ ਰਵੇ। ਅਸੀਂ ਸਾਰੇ ਰਲ ਮਿਲ ਕੇ ਇਸ ਪਵਿੱਤਰ ਸ਼ਹਿਰ ਦੀ ਸੇਵਾ ਕਰੀਏ ਤੇ ਪਵਿੱਤਰ ਸ਼ਹਿਰ ਦੀ ਜਿਹੜੀ ਆ ਤਰੱਕੀ ਕਰੀਏ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।